9 ਕਿਲੋ ਦੁੱਧ ਤੇ ਇਹਦਾ ਮੁੱਲ ਕੀ ਕਰਨਾ ਆਪਾਂ?
ਇਹ 23,000 ਚੋਂ 500 ਰੁਪਏ ਛੋਟ, 22,500 ਰੁਪਏ ਲੈਣਾ ਬਾਈ ਜਿਹੜਾ ਲੈਣਾ ਬਈ।
ਲੱਖੇ, 9 ਕਿਲੋ ਦੁੱਧ ਹਨਾ, ਤੇ ਫਿਰ ਇਹ ਦੇਣੀ ਕਿੰਨੇ ਦੀ ਹੈ ਬਾਈ?
ਇਹ ਹਰਿੰਦਰ ਅੱਜ 23,000 ਰੁਪਏ ਦੇਣੀ ਆ ਬਾਈ ਬਸ।
23,000 ਦੀ ਆਪਾਂ ਦੇ ਦੇਣੀ ਹੈ ਬਾਈ।
ਹਾਂਜੀ ਬਾਈ। ਤਾਂ ਬਾਈ ਫੀਡ ਪਾਉਣ ਵਾਲਾ ਹੋਵੇ ਵੀ ਐਂ ਲੱਗਾ ਵੀ ਕੇਰਾ 23,000 ਰੁਪਏ ਦਾ ਉਸੇ ਹੀ ਦੁੱਧ ਦੇਈ ਜਾਊ।
ਹਾਂ।
ਵੀ ਦਾਣਾ ਦਾ ਜਿੰਨਾ ਇੱਥੇ ਕਰਮ ਵਾਲਿਆਂ ਨੂੰ ਬਾਈ ਖਾਂਦੀਆਂ ਓਨਾ ਹੀ ਪਾਈਦਾ ਹਨਾ।
ਹਾਂ।
ਵੀ ਗਾਂਹ ਲੈ ਜਾਂਦੇ ਆ, ਲੱਗਦਾ ਬਈ ਦੁੱਧ ਘਟ ਗਈ, ਵੱਧ ਗਈ, ਬਾਈ ਇੱਥੋਂ ਚੋ ਕੇ ਲੈ ਜਾ ਕਰੋ, ਇਸ ਤੋਂ ਬਾਅਦ ਤੁਹਾਡੀ।
ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਹਾਂ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਜਿਹੜੀ ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਫੇਰ ਪਹੁੰਚੇ ਵੀਰੇ ਲੱਖੇ ਦੇ ਫਾਰਮ ਤੇ। ਬਾਈ ਦਾ ਪਿੰਡ ਹੈਗਾ ਕੋਟ ਕਰੋੜ ਖੁਰਦ, ਤਹਿਸੀਲ ਤਲਵੰਡੀ ਭਾਈ ਤੇ ਜ਼ਿਲ੍ਹਾ ਫਿਰੋਜ਼ਪੁਰ। ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਜਿਹੜੀ ਇੱਕ ਸਕਰੀਨ ਦੇ ਉੱਪਰ ਤੁਸੀਂ ਗਾਂ ਦੇਖ ਰਹੇ ਹੋ, ਇਹ ਬਾਈ ਨੇ ਸੇਲ ਕਰਨੀ ਆ। ਸਾਰੀ ਜਾਣਕਾਰੀ, ਰੇਟ ਰੂਟ ਸਾਰਾ ਕੁਝ ਆਪਾਂ ਵੀਡੀਓ ਦੇ ਵਿੱਚ ਕਰਾਵਾਂਗੇ। ਕਿੰਨਾ ਕੁ ਦੁੱਧ ਆ, ਕੀ ਰੇਟ ਆ, ਸਾਰੀ ਜਾਣਕਾਰੀ ਆਪਾਂ ਲੱਖੇ ਤੋਂ ਲੈ ਕੇ ਦਿੰਦੇ ਆ। ਲੱਖੇ ਵੀਰੇ, ਸਭ ਤੋਂ ਪਹਿਲਾਂ ਸਵਾਗਤ ਆ ਤੁਹਾਡਾ ਆਪਣੇ ਚੈਨਲ ਦੇ ਉੱਪਰ ਜੀ।
ਬਹੁਤ ਬਹੁਤ ਸਵਾਗਤ ਹੈ ਹਰਿੰਦਰ ਬਾਈ ਤੁਹਾਡਾ ਵੀ।
ਤੇ ਲੱਖੇ ਬਾਈ, ਅੱਜ ਆਪਣੇ ਕੋਲ ਇੱਕ ਗਾਂ ਹੀ ਆ ਬਾਈ, ਹਨਾ?
ਹਾਂਜੀ ਬਾਈ।
ਤੇ ਕੀ ਡਿਟੇਲ ਹੈ ਇਹਦੀ ਲੱਖੇ ਬਾਈ?
ਇਹ ਹਰਿੰਦਰ ਤੀਜਾ ਸੂਆ ਸੂਈ ਵੀ ਆ ਬਾਈ, ਤੋਕੜ ਆ।
ਠੀਕ ਆ ਬਾਈ।
ਕੋਈ ਬਾਹਲੇ ਟਾਈਮ ਦੀ ਤੋਕੜ ਹੀ ਨਹੀਂ ਬਾਈ, ਇਹਨੂੰ 2.5 ਤੋਂ 3 ਮਹੀਨੇ ਸੂਈ ਨੂੰ ਹੋਏ ਹੋਣੇ ਸਾਰੀ।
ਠੀਕ ਆ ਬਾਈ।
ਘਰੋਂ ਆਈ ਆ, ਦੁੱਧ ਅੱਜ ਜਿਹੜਾ ਚੋਣ ਵਾਲਾ 9 ਕਿਲੋ ਆ ਬਾਈ।
9 ਕਿਲੋ।
ਆ ਥਣਾਂ ਦੀ ਚਾਰਾਂ ਦੀ ਓਕੇ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ ਬਾਈ।
ਲੱਖੇ, 9 ਕਿਲੋ ਦੁੱਧ ਹਨਾ, ਤੇ ਫਿਰ ਇਹ ਦੇਣੀ ਕਿੰਨੇ ਦੀ ਹੈ ਬਾਈ?
ਇਹ ਹਰਿੰਦਰ ਅੱਜ 23,000 ਰੁਪਏ ਦੇਣੀ ਆ ਬਾਈ ਬਸ।
23,000 ਦੀ ਆਪਾਂ ਦੇ ਦੇਣੀ ਹੈ ਬਾਈ।
ਹਾਂਜੀ ਬਾਈ।
ਲੱਖੇ, ਊਂ ਜੇ ਗੱਲਬਾਤ ਕਰ ਲਈਏ, ਗਾਂ ਵੱਡੀ ਬਹੁਤ ਜ਼ਿਆਦਾ ਹਨਾ, ਕੋਈ ਬੰਦਾ ਸਾਂਭ ਲੇ, ਗੱਭਣ ਤੋਕੜੀ ਮੇਰੇ ਹਿਸਾਬ ਨਾਲ 40-50 ਹਜ਼ਾਰ ਦੀ ਹੈਗੀ ਆ।
ਹਾਂ ਬਾਈ, 40-50 ਦੀ ਤੋਕੜ ਗੱਭਣ ਆ ਬਾਈ ਹਰਿੰਦਰ, ਬਾਕੀ ਗਾਂ ਜਿੱਡੀ ਗਾਂ ਦਾ ਵੈਦਾ ਬਾਈ, ਦੁੱਧ ਵੀ 25-26 ਕਿਲੋ, 30 ਕਿਲੋ ਦੇ ਨੇੜੇ ਦੁੱਧ ਦੇਊਗੀ ਬਾਈ।
ਆ ਵੀ ਚਲੋ ਕਈ ਵਾਰੀ ਜਦੋਂ ਦੁੱਧ ਘਟ ਜਾਂਦਾ ਜਾਂ ਕੋਈ ਵੀ ਗੱਲ ਹੋ ਜਾਂਦੀ ਤੇ ਗੌਰ ਘਟ ਜਾਂਦੀ, ਪਸ਼ੂ ਉਹੋ ਜਿਹਾ ਹੋ ਜਾਂਦਾ ਹਨਾ।
ਹਾਂਜੀ।
ਲੱਖੇ, ਤੋਰੀਏ ਇੱਕ ਵਾਰੀ ਇਹਨੂੰ ਆਪਾਂ ਹਨਾ। ਤੇ ਉਹ ਥਣਾਂ ਥਣਾਂ ਲੋ ਬਾਈ ਓਕੇ ਜਮਾ?
ਜਮਾ ਓਕੇ ਹਰਿੰਦਰ ਬਾਈ, ਕੋਈ ਕਿਸੇ ਥਾਂ 'ਚ ਕੋਈ ਭੂਰ ਨਹੀਂ, ਛਿੱਟਾ ਨਹੀਂ, ਕੋਈ ਵੱਧ ਨਹੀਂ ਘੱਟ ਨਹੀਂ ਬਾਈ।
ਠੀਕ ਹੈ ਨਾ ਬਾਈ। ਤੇ ਗਾਂ ਵਾਕਈ ਬੱਤ ਬੁੱਤ ਬਹੁਤ ਜ਼ਿਆਦਾ ਗਾਂ ਦਾ ਕਿ ਨਹੀਂ?
ਹਾਂਜੀ ਬਾਈ।
ਤੇ
ਬਾਕੀ ਕੋਈ ਪੱਕਾ ਨਹੀਂ ਬਣਾਉਂਦੀ ਹਰਿੰਦਰ ਬਾਈ।
ਲੱਖੇ, ਮੇਰੇ ਹਿਸਾਬ ਨਾਲ ਆਪਣੀ ਖੜੀ ਰਹੀ ਜਿਵੇਂ ਉਹਨਾਂ ਪੱਕਾ ਪੁੱਕਾ ਬਣਾ ਲਿਆ ਆਪਾਂ ਸੋਹਣਾ ਹਨਾ।
ਹਾਂਜੀ ਬਾਈ।
ਇਹਨੇ ਦੋ ਚੌਂ ਦਿਨਾਂ ਚ ਇਹਨੇ ਰੰਗ ਬਦਲ ਜਾਣਾ ਬਾਈ ਕਿ ਨਹੀਂ?
ਬਹੁਤ ਵਧੀਆ ਬਣ ਜਾਣੀ ਹੈ ਬਾਈ।
ਵੀ ਪਸ਼ੂ ਨਵਾਉਣ ਘਵਾਉਣ ਨਾਲ, ਬਾਕੀ ਹੋਰ ਕੱਚੇ ਤੇ ਬੰਨ੍ਹਣ ਨਾਲ, ਸਫਾਈ ਨਾਲ ਪਸ਼ੂ ਦਾ ਦੁੱਗਣਾ ਫਰਕ ਪੈ ਜਾਂਦਾ ਬਾਈ ਕਿ ਨਹੀਂ?
ਹਾਂਜੀ ਬਾਈ, ਸੰਭਾਈ ਨਾਲ ਹੀ ਆ ਹਰਿੰਦਰ ਯਾਰ।
ਸੰਭਾਈ ਦੇ ਨਾਲ ਹੀ ਆ ਪਸ਼ੂ ਹਨਾ। ਤੇ ਬਾਕੀ ਦੁੱਧ ਹੁੰਦਾ ਤੁਹਾਡੀ ਸੇਵਾ ਦਾ ਕਿ ਨਹੀਂ? ਬਾਕੀ ਐਡੀ ਗਾਂ ਏ, ਇਹਨੂੰ ਜਿੰਨੀ ਸੇਵਾ ਕਰ ਲਾਂਗੇ ਦੁੱਧ ਚਾਰ ਵਧੂਗੀ ਹੋਈ ਕਿ ਨਹੀਂ?
ਇਹ ਤਾਂ ਹਰਿੰਦਰ ਭਾਵੇਂ ਹੁਣ ਵੀ ਬੰਦਾ ਬਾਈ ਫੀਡ ਪਾਉਣ ਵਾਲਾ ਹੋਵੇ ਵੀ ਐਂ ਲੱਗਾ ਵੀ ਕੇਰਾ 23,000 ਰੁਪਏ ਦਾ ਉਸੇ ਹੀ ਦੁੱਧ ਦੇਈ ਜਾਊ।
ਹਾਂ।
ਵੀ ਦਾਣਾ ਦਾ ਜਿੰਨਾ ਇੱਥੇ ਕਰਮ ਵਾਲਿਆਂ ਨੂੰ ਬਾਈ ਖਾਂਦੀਆਂ ਓਨਾ ਹੀ ਪਾਈਦਾ ਹਨਾ।
ਹਾਂ।
ਵੀ ਗਾਂਹ ਲੈ ਜਾਂਦੇ ਆ, ਲੱਗਦਾ ਬਈ ਦੁੱਧ ਘਟ ਗਈ, ਵੱਧ ਗਈ, ਬਾਈ ਇੱਥੋਂ ਚੋ ਕੇ ਲੈ ਜਾ ਕਰੋ, ਇਸ ਤੋਂ ਬਾਅਦ ਤੁਹਾਡੀ ਸੇਵਾ, ਤੁਸੀਂ ਭਾਵੇਂ ਸਾਡੇ ਲੋ ਕਿਲੋ ਕਿਲੋ ਚੋ ਲੋ, ਤੁਸੀਂ ਭਾਵੇਂ 20 ਕਿਲੋ ਕਰ ਲਓ ਬਾਈ।
ਬਿਲਕੁਲ ਬਾਈ, ਹਨਾ।
ਜੇ ਵੱਧ ਗਈ ਤੁਸੀਂ ਸਾਨੂੰ ਦੁੱਧ ਦੇ ਨਹੀਂ ਜਾਣਾ ਜਾਂ ਪੈਸੇ ਨਹੀਂ ਵੱਧ ਦੇ ਜਾਣੇ, ਮੋੜ ਜਾਣੇ ਹਨਾ ਬਈ, ਆ ਵੱਧ ਲੈ ਲੈ ਪੈਸੇ, ਤੁਹਾਡੀ ਗਾਂ ਦੁੱਧ ਵੱਧ ਗਈ ਤੇ ਘਟ ਗਈ ਤੇ ਬਈ ਅਸੀਂ ਨਹੀਂ ਹਨਾ ਕੋਈ ਉਵੇਂ ਨਿਬੜਦਾ ਕੰਮ।
ਇਹ 9 ਕਿਲੋ ਦੁੱਧ ਤੇ ਆਪਾਂ ਦੇਣੀ ਇਹ
23,000 ਰੁਪਏ ਦੇਣੀ ਆ ਹਰਿੰਦਰ, ਵਿੱਚੋਂ 500 ਰੁਪਏ ਛੋਟ ਆ, 22,500 ਰੁਪਏ ਜਿਹਨੇ ਦੇਣਾ ਉਹ ਬੰਦਾ ਫੋਨ ਲਾ ਲਵੇ, ਆਪਾਂ ਨੂੰ ਪੂਰੇ 22,000 ਰੁਪਏ ਵਾਲਾ ਫੋਨ ਨਾ ਲਾਵੇ ਬਾਈ।
ਬਸ ਠੀਕ ਹੈ ਨਾ। ਤੇ ਆਪਾਂ ਕਰਾਈਏ ਚਵਾਈ ਬਾਈ ਦੀ, ਹੈ ਨਾ?
ਹਾਂਜੀ ਬਾਈ।
ਤਾਂ ਮਾਤਾ ਕਰ ਦੇ ਕਰੇ ਚਵਾਈ ਸਟਾਰਟ ਦੀ।
ਉਹਦਾ ਤਾਂ ਆਪਾਂ ਦਿਖਾਉਣਾ ਹੀ ਆ ਹਰਿੰਦਰ ਤੈਨੂੰ ਵੀ ਦੁੱਧ ਦਾ ਵੀ ਬੰਦੇ ਵੀ ਹੁਣ ਕੱਲ ਦੀ ਥੋੜੀ ਡੱਕੀ ਆ।
ਗਾਂ ਲੱਖੇ ਵੱਡੀ ਵੱਡੀ ਬਹੁਤ ਆ ਹਨਾ।
ਬਹੁਤ ਬਈ, ਹਾਂਜੀ। ਬਾਕੀ ਸੀਲ ਸਾਊ ਆ ਬਾਈ ਪੂਰੀ, ਨਿਆਣਾ ਪਾਉਣਾ ਪਾ ਲਓ, ਨਹੀਂ ਪਾਉਣਾ ਨਾ ਪਾਓ, ਕੋਈ ਚੱਕਰ ਹੀ ਨਹੀਂਗਾ ਬਾਈ। ਬਾਕੀ ਧਾਰਾਂ ਚਾਰਾਂ ਥਣਾਂ ਦਾ ਦਿਖਾ ਦੇ ਬਾਈ, ਜਮਾ ਕੋਈ ਉਹ ਜਾਂ ਕੋਈ ਗੱਲ ਨੀ, ਭੂਰ ਨਹੀਂ ਕੋਈ ਛਿੱਟਾ ਨੀ।
ਮੈਂ ਤਾਂ ਔਰਲੀਆਂ ਹੀ ਮਾਰੀਆਂ ਕਰੀ।
ਚਾਰ ਜੇ ਨਾ ਕਰਦੀ ਐ। ਦੁੱਧ ਲਾਉਂਦੀ ਐ ਕਰਕੇ ਛੱਲ ਵੱਜਦੀ ਦੁੱਧ ਦੀ।
ਪੰਪ ਮਾਰਦੀ ਅੰਦਰ। ਬਾਕੀ ਫੇਸ ਫੂਸ ਦਿਖਾਈ ਲੱਖੇ, ਫੇਰ ਇੰਨੇ ਚ ਆਉਂਦਾ ਵੀ ਕੁਛ ਨਹੀਂ ਜੇ ਆਪਾਂ ਕਹਿ ਦਈਏ ਕਿ ਨਹੀਂ ਹਨਾ।
ਦਿਖਾ ਫੇਸ ਬਾਈ ਐਨੂੰ ਕਰਕੇ ਮਾੜਾ ਜਿਹਾ।
ਹਾਂ, ਮਾੜਾ ਮੂੰਹ ਨੂੰ ਮੁੜੀ ਗੱਲ ਤੇ
ਪੁੱਤ ਤੇ ਗੁੱਸੇ ਕਾਹਤੋਂ ਹੁੰਨੀ? ਖੰਘ ਵਾਲੀ ਦਵਾਈ ਦਵਾ ਦਿੰਦੇ ਤੈਨੂੰ, ਕੋਈ ਨੀ ਸ਼ੀਸ਼ੀ।
ਆ ਦੇਖ ਹਨਾ।
ਲੈ ਬਾਈ। ਬਾਕੀ ਐ ਨੀ ਕੋਈ ਬਾਈ ਮਾਰੂਗੀ ਜਵਾਕਾਂ ਨੂੰ, ਕੋਈ ਚੱਕਰ ਨਹੀਂ ਲੈ। ਸੋਹਣੀ ਬਹੁਤ ਆ ਬਾਕੀ ਹਰਿੰਦਰ ਯਾਰ, ਸਾਂਭ ਗਈ ਨਾ।
ਅੱਜ ਮੈਂ ਤਾਂ ਹਜੇ ਨਵਾਈ ਹੈ, ਜਿਵੇਂ ਜਿਵੇਂ ਦਿਨ ਜਿਹਾ ਚੜੀ ਜਾਊ ਬਾਈ ਖਿੜੀ ਜਾਣਾ ਨੇ ਪੂਰੀ ਕਿ ਨਹੀਂ।
ਹਾਂਜੀ ਬਾਈ। ਨਵਾਈ ਵੀ ਨਹੀਂ ਹਰਿੰਦਰ, ਮੈਂ ਟਿਕਾ ਕੇ ਮਗਰੋਂ ਮਗਰੋਂ ਹੀ ਧੋਤੀ ਵਾ, ਗੋਹਾ ਗੂਹਾ ਹੀ ਲਾਇਆ। ਉਧਰ ਤਾਂ ਹਜੇ ਸ਼ੈਂਪੂ ਮਾਰਿਆ ਨਹੀਂਗਾ। ਬਾਕੀ ਥਣ ਥੁਣ ਹਰਿੰਦਰ ਚੰਗਾ ਲੱਗਿਆ ਵਾ ਯਾਰ, ਐ ਨਹੀਂ ਕੋਈ ਨਿੱਕਾ ਥਣ ਆ ਜਾਂ ਹੱਥ ਨਾ ਆਊ ਹਨਾ। ਕੋਈ ਜਵਾਕ ਚੋ ਲੇ, ਵੱਡਾ ਚੋ ਲੇ, ਛੋਟਾ ਚੋ ਲਵੇ, ਬੁੜੀਆਂ ਚੋ ਲਈਆਂ ਯਾਰ, ਬੰਦਿਆਂ ਦੇ ਹੱਥ ਵੱਡੇ ਹੁੰਦੇ, ਨਹੀਂ ਚੋਈਆਂ ਜਾਂਦੀਆਂ ਹਨਾ।
ਚਵਾਈ ਇਹਦੇ ਲਵਾਈ ਹੁੰਦੇ ਕੋਈ ਥਣਾਂ ਦੀ ਹੈ ਕਿ ਨਹੀਂ।
ਹਾਂਜੀ ਬਾਈ।
ਥਣ ਸੋਹਣਾ ਤਾਂ ਸਮਝ ਲੱਗ ਨਹੀਂ, ਕੋਈ ਪਾਲਾਂਗੇ ਤਾਂ ਦੇ ਦੂਗੀ। ਥਣ ਹੀ ਨਿੱਕੇ ਨਿੱਕੇ ਜਿਹੇ ਤੇ ਉਹ ਹਨਾ।
ਹਾਂਜੀ ਬਾਈ।
ਉਹ ਫਿਰ ਜਾਨਵਰ। ਬਾਕੀ ਲੱਖੇ ਇੱਕ ਚੀਜ਼ ਮੈਂ ਹੋਰ ਕਹਿੰਦਾ, ਹਰੇਕ ਬੰਦੇ ਦੀ ਬਾਈ ਆਪਦੀ ਆਪਦੀ ਚਵਾਈ ਆ। ਇਹ ਤੈਨੂੰ ਗੱਲ ਮੰਨਣੀ ਪਊਗੀ ਕਿ ਨਹੀਂ।
ਹਾਂਜੀ ਬਾਈ। ਹਾਂਜੀ ਬਾਈ।
ਕੋਈ ਬੰਦਾ ਕਿੱਦਾਂ ਦੇ ਥਣ ਦੀ ਚਵਾਈ ਪਸੰਦ ਆ, ਕੋਈ ਮੁੱਠੀ ਨਾਲ ਚੋਂਦਾ, ਕੋਈ ਅੰਗੂਠੇ ਨਾਲ ਚੋਂਦਾ ਹਨਾ। ਪਸ਼ੂ ਵੀ ਇਹ ਗਾਈ ਨੇ ਉਨਾ ਕੁ ਟਾਈਮ ਹੀ ਦੇਣਾ ਹੁੰਦਾ ਜਿੰਨਾ ਟਾਈਮ ਉਹਦਾ ਪਸ਼ੂ ਦਾ ਵਿੱਥ ਹੁੰਦਾ। ਜੇ ਆਪਾਂ 15 ਮਿੰਟ ਥੱਲੇ ਬੈਠੇ ਰਹੇ ਦੁੱਧ ਨਹੀਂ ਦਿੰਦੀਆਂ ਇਹ।
ਕਈ ਬੰਦੇ ਇਹੋ ਜਿਹੇ ਹੈਗੇ ਹੁੰਦੇ ਜਿਹਨਾਂ ਨੂੰ ਗਾਂ ਚੋਣੀ ਨਹੀਂ ਆਉਂਦੀ, ਲੈ ਲੈਂਦੇ ਆ ਵੀ ਚੋਣੀ ਨਹੀਂ ਆਉਂਦੀ, ਦੁੱਧ ਨਹੀਂ ਨਿਕਲਦਾ ਨਾ। ਹੱਥ ਪਾ ਲੈਂਦੇ ਆ।
ਇਹ ਚੀਜ਼ਾਂ ਸਾਰੀਆਂ ਗੱਲਾਂ ਹੀ ਆ ਬਾਈ, ਆਪਾਂ ਅੱਜ ਕਹਿ ਦਈਏ ਕਿ ਨਹੀਂ।
ਹਾਂ, 20 22 ਕਿਲੋ ਵਾਲੀ ਨੂੰ। ਉਹ ਫਿਰ ਅਗਲਾ ਕਹਿੰਦਾ ਮਾਲਕ ਹੀ ਚੋ ਕੇ ਜਾਵੇ ਆ ਕੇ ਸਾਡੇ ਘਰੇ ਦੋ ਟਾਈਮ।
ਲੱਖੇ ਕਿੰਨਾ ਦੁੱਧ ਹੈ ਥੱਲੇ ਬਾਈ?
9 ਕਿਲੋ ਆ ਦੁੱਧ ਹਰਿੰਦਰ ਬਾਈ ਦੋਵਾਂ ਵੇਲਿਆਂ ਦਾ ਯਾਰ।
9 ਕਿਲੋ ਦੁੱਧ ਤੇ ਇਹਦਾ ਮੁੱਲ ਕੀ ਕਰਨਾ ਆਪਾਂ?
ਇਹ 23,000 ਚੋਂ 500 ਰੁਪਏ ਛੋਟ, 22,500 ਰੁਪਏ ਲੈਣਾ ਬਾਈ ਜਿਹੜਾ ਲੈਣਾ।
ਮੁੱਲ ਬਾਈ ਕਹਿੰਦਾ 23,000 ਆ ਕੋਈ ਹਨਾ, 500 ਰੁਪਏ ਆਪਾਂ ਛੋੜ ਕਰਤੀ ਆ।
ਇਹ ਚ ਹਰਿੰਦਰ ਕੋਈ ਪਹੁੰਚ ਨਹੀਂ ਗਈ ਬਾਈ, ਜਿਹੜੇ ਉੱਕੇ ਬੁੱਕੇ ਪੈਸੇ ਅਗਲਾ ਦਾ ਕਿਰਾਇਆ ਲਾ ਕੇ ਜਿੱਥੋਂ ਮਰਜ਼ੀ ਆਵੇ। ਆਪਾਂ ਵੀਡੀਓ 'ਚ ਵਾਰੀ ਵਾਰੀ ਕਹੀ ਜਾਂਦੇ ਬਈ ਚਵਾ ਕੇ ਦੇਣੀ ਆ, ਅਗਲਾ ਦੋ ਟਾਈਮ ਚਵਾ ਕੇ ਲੈ ਜਾ। ਇਸ ਤੋਂ ਬਾਅਦ ਚ ਬਈ ਦੁੱਧ ਵੱਧ ਜੇ ਘੱਟ ਜੇ ਕੋਈ ਪਸ਼ੂ ਵੀ ਹਨਾ ਵੀ ਤੁਹਾਡੀ ਆ ਬਈ, ਇਸ ਤੋਂ ਬਾਅਦ ਸਾਡੀ ਜ਼ਿੰਮੇਵਾਰੀ ਖਤਮ ਆ।
ਬਿਲਕੁਲ ਹਨਾ ਬਾਈ।
ਇਹਦਾ ਹੀ ਕਰਦਾ, ਬਾਅਦ ਚ ਗਿਆ ਇਹ।
ਪਾਰ ਹੋ ਗਈ ਇਹਨੂੰ ਹਨਾ।
ਹੂੰ।
ਵਧੀਆ ਹੀ ਡਾਕਟਰ ਯਾਰ, ਇਹਦਾ ਇਲਾਜ ਕੀਤਾ ਹਨਾ।
ਇੱਕ ਦਿਨ ਹੀ ਕੀਤਾ, ਇਹਦੇ ਬਾਅਦ ਤਾਂ ਘਰੇ ਹੀ ਕੀਤਾ।
ਚਲੋ।
ਬਹੁਤ ਦਿਨ ਟੂਟੀ ਲੱਗੀ ਰਹੀ ਇਹਦੇ ਬਾਅਦ।
ਠੰਡ 'ਚ ਫਿਰਦਾ ਰਹਿੰਦਾ ਨਾ।
ਹੂੰ, ਟਿਕਦਾ ਨਹੀਂ ਸਾਲਾ। ਬਾਣੇ ਜਿੰਮੀ ਵਰਗੇ ਜਾਣਾ ਹਨਾ ਬਾਈ।
ਉਹਦੇ ਵਰਗੇ ਹੀ ਹਨਾ।
ਜਿੰਮੀ ਨੇ ਉਹਨਾਂ ਦੀ ਤਾਂ ਬੁੜੀ ਮਾਰਤੀ ਜਿਹਨਾਂ ਦੇ ਗਈ ਆ।
ਅੱਛਾ।
ਹੈ ਨੀ ਜਿੰਮੀ ਗਾਂ ਦਿੱਤੀ ਵੀ ਆ ਉਹਨੇ।
ਚਲੋ ਵੀ ਹਨਾ, ਇਹਦਾ ਬਾਈ ਕਹਿੰਦਾ ਵੀ 9 ਕਿਲੋ ਦੁੱਧ ਚੋ ਕੇ ਹਨਾ, 23,000 ਮੁੱਲ ਆ, ਪਰ 22,500 ਦੀ ਮਿਲ ਜੂ। 500 ਰੁਪਏ ਬਾਈ ਕਹਿੰਦਾ ਛੋੜ ਕਰਦਾ, ਪਰ ਇਹਦੇ ਚ ਪਹੁੰਚ ਨਹੀਂ ਹੋਣੀਗੀ। ਤੇ ਲੱਖੇ ਦਾ ਸਮਝ ਲਓ ਇਹਦਾ ਦੁੱਧ ਦਾ ਮੁੱਲ ਹੀ ਹੈ ਕਿ ਨਹੀਂ?
ਹਰਿੰਦਰ ਬਾਈ, ਆਹ ਦੁੱਧ ਵੱਧਦਾ ਹੁਣ ਬਾਈ, ਉਹ ਜ਼ਿਆਦਾ ਟਾਈਮ ਦਾ ਹਿਸਾਬ ਕਿਤਾਬ ਲਾ ਲਿਓ, 1.5 2 ਘੰਟੇ ਲੇਟ ਆ ਨਾ।
ਹਾਂ ਵੀ ਥੋੜਾ ਬਹੁਤਾ ਫਰਕ ਪੈ ਜਾਂਦਾ ਹਨਾ ਟਾਈਮ ਦਾ।
ਵੀ ਸ਼ਾਮ ਨੂੰ ਕੋਈ ਬੰਦਾ ਚਵਾ ਕੇ ਦੇਣੀ ਆ, ਆਪਾਂ ਨਹੀਂ ਕਹਿੰਦੇ ਵੀ ਆਨਲਾਈਨ ਹੀ ਭੇਜਣੀ, ਵੀ ਆਪੇ ਤੁਹਾਡੇ ਘਰੇ ਆ ਕੇ 3 ਕਿਲੋ ਦਿੱਤਾ ਜਾਂ 3.5 ਕਿਲੋ ਦਿੱਤਾ। ਸ਼ਾਮ ਨੂੰ ਆ ਗਿਆ ਦਾ ਹੁਣ ਜੇ ਵਿਚਾਰੇ ਵੱਧ ਕੱਢਦਾ ਉਹ ਜਾਂ ਕਿਲੋ ਘੱਟ ਕੱਢ ਦੂਗੀ ਬਾਈ ਸ਼ਾਮ ਨੂੰ, ਠੀਕ ਆ ਹਰਿੰਦਰ?
ਬਿਲਕੁਲ।
ਕਦੀ ਬਾਈ ਚੋ ਕੇ ਦੋ ਡੰਗ ਹੱਥ ਨੇ ਇੱਕ ਵਾਰੀ ਵਿਹਲੀ ਕਰੋ, ਸੁਬਾਹ ਆਪਦਾ ਬਾਈ ਦੁੱਧ ਪੂਰਾ ਕਰਕੇ ਲੈ ਕੇ ਜਾਓ।
ਉਹ ਯਾਰ ਇਹ ਚੀਜ਼ ਨੂੰ ਤਾਂ ਬਾਈ ਇਹ ਸਮਝ ਲਓ ਵੀ ਠੰਡੀ ਸੀਲ ਦਾ ਪਤਾ ਲੱਗ ਗਿਆ। ਦੁੱਧ ਤਾਂ ਇਹਨੂੰ ਸਮਝ ਲਓ ਤੁਸੀਂ ਕਿਲੋ ਮੰਨੋ ਬਾਈ ਹਨਾ,
ਹਾਂਜੀ, ਦੁੱਧ ਆਪਾਂ ਮੈਨੂੰ ਮੰਨੋ ਹੀ ਨਾ, ਬਸ ਵਿਹਲੀ ਹੁੰਦੀ ਮੰਨ ਲਓ ਬਾਈ ਜੀ, ਹਨਾ।
ਆਪਦਾ ਸ਼ਾਮ ਨੂੰ ਆ ਕੇ ਚੋਵੋ।
ਹਾਂ, ਆਪਦੀ ਸ਼ਾਮ ਨੂੰ ਆ ਕੇ ਵਿਹਲੀ ਕਰਕੇ ਬਾਈ ਤੜਕੇ ਦਾ ਦੁੱਧ ਪੂਰਾ ਕਰਕੇ ਲੈ ਜਾਓ। ਜਦੋਂ ਸਾਡੇ ਗੇਟੋਂ ਬਾਹਰ ਹੋ ਗਈ ਬਾਈ, ਇਸ ਤੋਂ ਬਾਅਦ ਅਸੀਂ ਤੁਹਾਡਾ ਫੋਨ ਚੱਕਣਾ ਹੀ ਨਹੀਂ, ਬਸ ਗੱਲ ਹੀ ਖਤਮ ਹੋ ਗਈ। ਬਸ ਸਾਨੂੰ ਫੋਨ ਲਾ ਕੇ ਪਰੇਸ਼ਾਨ ਨਾ ਕਰੋ, ਹੋਰ ਕੰਮ ਧੰਦੇ ਬਹੁਤ ਆ, ਤੁਸੀਂ ਦਿਮਾਗ ਚੱਕੀ ਰੱਖਦੇ ਆ ਹਨਾ, ਐਵੇਂ ਸਾਰਾ ਦਿਨ ਕੰਮ ਧੰਦਾ ਹੁੰਦਾ, ਆਪਦਾ ਇੱਥੇ ਆ ਕੇ ਤਸੱਲੀ ਕਰ ਲਓ, ਬਾਅਦ ਚ ਇੱਕ ਦੂਜੇ ਨੂੰ ਕਹਿਣ ਨਾਲੋਂ ਵੀ ਸਿੱਧਾ ਗੱਲਾਂ ਬਾਈ, ਜੇ ਕਿਸੇ ਨੂੰ ਚੰਗੀ ਲੱਗੀ ਤਾਂ ਲੈ ਜਾਣੇ ਆਪਣੀ ਘਰੇ ਖੜੀ ਹਾਂ।
ਹਾਂ ਯਾਰ ਜੇ ਵੀ ਨਹੀਂ ਖੜੀ ਆ, ਹਾਂ ਮੈਂ ਇਹੀ ਗੱਲ ਬੋਲਣ ਲੱਗੇ ਵੀ ਜੇ ਤਾਂ ਆਪ ਤੁਹਾਡੇ ਪਸੰਦ ਹੈਗੀ ਆ ਤਾਂ ਤੁਸੀਂ ਲੈ ਜਾਓ, ਨਹੀਂ ਫਿਰ ਇਹ ਖੜੀ ਆ।
ਬਾਈ ਹਾਂ, ਗੱਲ ਉਹ ਨਹੀਂ ਹਰਿੰਦਰ ਕਹਿਣ ਦੇ ਵੀ ਆਪਾਂ ਫੋਨ ਨਹੀਂ ਚੱਕਣਾ। ਕਈ ਬੰਦੇ ਹੁੰਦੇ ਆ ਵੀ ਲੈ ਗਏ ਬਾਈ, ਇਸ ਤੋਂ ਬਾਅਦ ਮੈਨੂੰ ਫੋਨ ਲਾ ਕੇ ਤੁਹਾਡਾ ਕੀ ਬਾਈ ਯਾਰ, ਲੈ ਦੱਸ। ਮਤਲਬ ਮੈਂ ਤੁਹਾਨੂੰ ਇੱਕ ਵਾਰੀ ਗੱਲ ਕਹਿ ਦੀ ਵੀ ਤੁਹਾਨੂੰ ਜਦੋਂ ਇੱਥੇ ਮੈਂ ਕਹੀ ਨਾ ਬਈ ਤਸੱਲੀ ਕਰ ਲਓ, ਜੇ ਇੱਥੇ ਨਾ ਚੰਗੀ ਲੱਗੀ ਤਾਂ ਮੇਰੇ ਘਰੇ ਖੜੀ ਆ। ਇਸ ਤੋਂ ਬਾਅਦ ਮੈਂ 100 ਕੰਮ ਧੰਦਾ ਕਰਦਾ, ਤੁਸੀਂ ਮੈਨੂੰ ਐਵੇਂ ਫੋਨ ਲਾ ਲਾ ਮੇਰੀ ਬੈਟਰੀ ਲੋ ਕਰੀ, ਫਿਰ ਮੈਂ ਵੀ ਆ ਕੇ ਤੁਹਾਡਾ ਕਾਹਦਾ ਫੋਨ ਚੱਕਣਾ ਬਾਈ।
ਤੇ ਲੱਖੇ ਜਾਂਦੇ ਜਾਂਦੇ ਫਾਰਮ ਦੀ ਲੋਕੇਸ਼ਨ ਬੋਲ ਕੇ ਬਾਈ ਨੰਬਰ ਬੋਲ ਦੀ।
ਪਿੰਡ ਕੋਟ ਕਰੋੜ ਖੁਰਦ ਬਾਈ, ਜ਼ਿਲ੍ਹਾ ਫਿਰੋਜ਼ਪੁਰ, ਫੋਨ ਨੰਬਰ 7973070893।
ਬਾਕੀ ਬਾਈ ਦਾ ਨੰਬਰ ਸਕਰੀਨ ਦੇ ਉੱਪਰ ਚੱਲਦਾ ਰਹੂਗਾ। ਦੁੱਧ ਬਾਈ ਨੇ ਦੱਸਤਾ ਏ ਵੀ ਕੋਈ ਵੀ ਸੱਜਣਾ ਮੇਰੇ ਕੋਲ ਇੱਕ ਡੰਗ ਚੋਵੋ, ਦੋ ਡੰਗ ਚੋਵੋ, ਜਦੋਂ ਤੁਹਾਡੀ ਤਸੱਲੀ ਹੁੰਦੀ ਆ, ਇਹਨੇ ਪਾਟਿਆ ਨੋਟ ਨਹੀਂ ਲੈਣਾ, ਤੁਸੀਂ ਮਾੜੀ ਚੀਜ਼ ਕਿਉਂ ਲੈਣੀ ਹੈ ਕਿ ਨਹੀਂ?
ਹਾਂਜੀ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਜਾਨਵਰ ਨੂੰ ਖਰੀਦਣ ਤੋਂ ਪਹਿਲਾਂ ਆਪਦੀ ਤਸੱਲੀ ਪੂਰੀ ਕਰ ਲਿਓ। ਜਿਉਂਦੇ ਵਸਦੇ ਰਹੋ ਜੀ, ਧੰਨਵਾਦ।